ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਰੋਟੀ ਨੂੰ ਉਹ ਹੱਥ ਨਾ ਲਾਵੇ, ਆਟੇ ਦੇ ਉਹ ਨੇੜੇ ਨਾ ਜਾਵੇ। ਲਾਡ ਪੀਜੇ ਕਰੋ ਤਿਆਰ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਸੂਟ ਸੂਟਾਂ ਨੂੰ ਉਹ ਹੱਥ ਨਾ ਲਾਵੇ, ਸੂਟਾਂ ਨੂੰ ਉਹ ਹੱਥ ਨਾ ਲਾਵੇ। ਸਾੜੀ ਦੇ ਉਹ ਨੇੜੇ ਨਾ ਜਾਵੇ, ਟੋਪ ਜੀਨਾਂ ਕਰੋ ਤਿਆਰ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਭਾਂਡਿਆਂ ਨੂੰ ਉਹ ਹੱਥ ਨਾ ਲਾਵੇ, ਭਾਂਡਿਆਂ ਨੂੰ ਉਹ ਹੱਥ ਨਾ ਲਾਵੇ। ਗੈਸ ਦੇ ਉਹ ਨੇੜੇ ਨਾ ਜਾਵੇ, ਡਿਸ਼ਵਾਸ਼ਰ ਨੂੰ ਕਰੋ ਤਿਆਰ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਸਾਈਕਲ ਦੇ ਉਹ ਨੇੜੇ ਨਾ ਜਾਵੇ, ਸਾਈਕਲ ਦੇ ਉਹ ਨੇੜੇ ਨਾ ਜਾਵੇ। ਸਕੂਟਰ ਨੂੰ ਉਹ ਹੱਥ ਨਾ ਲਾਵੇ, ਵੱਡੀ ਸਵਿਫਟ ਕਰੋ ਤਿਆਰ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ। ਸੱਸ ਦੀ ਹੋ ਗਈ ਜੂਨ ਖਰਾਬ, ਵਹੁਟੀ ਆ ਗਈ ਫੈਸ਼ਨਦਾਰ।